ਫਰੂਟੀਆਂ ਦੀਆਂ, ਚਿਪਸ ਵਗੈਰਾ ਦੀ ਜਿਹੜੇ ਸੇਵਾ ਕਰਨ ਲੱਗੇ ਹੋਏ ਨੇ ਜੀ। ਇਹ ਨੰਨੇ ਮੁੰਨੇ ਬੱਚੇ ਜਿਹੜੇ ਸੀਗੇ, ਕਿਉਂਕਿ ਬੜਾ ਜਿਹੜਾ ਮਤਲਬ ਸੰਕਟ ਦੀ ਘੜੀ ਬਣ ਗਈ ਸੀਗੀ ਤੇ ਬੜੀ ਇਹ ਦਿੱਕਤ ਵਾਲੀ ਸਿਚੁਏਸ਼ਨ ਹੋ ਗਈ ਸੀਗੀ। ਤੇ ਕਿਉਂਕਿ ਜਿਹੜੀ ਕੁਦਰਤੀ ਜਿਹੜੀ ਫਲੱਡ ਦਾ ਕ੍ਰਾਈਸਿਸ ਆਇਆ ਜਿਹੜਾ ਜੀ, ਉਹ ਰੱਬ ਨਾ ਕਰੇ ਕਿਤੇ ਵੀ ਨਾ ਆਵੇ ਜੀ। ਤੇ ਸਾਡੇ ਸਾਥੀ ਰਾਹੁਲ ਜੀ ਤੇ ਆਕਾਸ਼ ਵੀਰਾ ਜੀ, ਕਰਨਵੀਰ ਜੀ, ਸਾਜਨ ਕੁਮਾਰ ਜੀ, ਹਰਜਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ, ਸਾਥੀ ਜਿਹੜੇ ਉਪਰਾਲਾ ਕਰ ਰਹੇ ਨੇ ਜੀ, ਕਿਉਂਕਿ ਇਹ ਜਿਹੜਾ ਸੇਵਾ ਜਿਹੜੀ ਇਹ ਬਹੁਤ ਮਤਲਬ ਵਡਭਾਗੀ ਸੇਵਾ ਹੈ ਜੀ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਹਾਂ ਰਾਹੁਲ ਕੰਬੋਜ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਸਿਸਟਮ ਚੱਲਿਆ ਜੀ। ਆ ਸਾਡੀ ਟੀਮ ਮੈਂਬਰ ਹਰਜਿੰਦਰ ਜੀ, ਇਹ ਵੀ ਸੇਵਾ ਦੇ ਵਿੱਚ ਵਿਸ਼ੇਸ਼ ਯੋਗਦਾਨ ਪਾ ਰਹੇ ਨੇ ਜੀ। ਇਸ ਤੋਂ ਪਹਿਲਾਂ ਅਸੀਂ ਪੱਠਿਆਂ ਦੀ ਸੇਵਾ ਦੋ ਤਿੰਨ ਪਿੰਡਾਂ ਦੇ ਵਿੱਚ ਕਰਕੇ ਆਏ ਹਾਂ ਤੇ ਜਿੰਨੇ ਵੀ ਸਾਰੇ ਸਾਥੀਆਂ ਨੇ ਮਤਲਬ ਫੰਡ ਦੇ ਵਿੱਚ ਸਹਿਯੋਗ ਕੀਤਾ, ਉਹ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਆਸ ਉਮੀਦ ਕਰਦਾ ਕਿ ਅੱਗੇ ਵੀ ਜਿਹੜੀ ਸਾਡੀ ਟੀਮ ਹੈ, ਇਹਨਾਂ ਹੜ੍ਹ ਪੀੜਤਾਂ ਦੇ ਨਾਲ ਡਟ ਕੇ ਖੜ੍ਹੀ ਹੈ। ਕਿਸੇ ਤਰੀਕੇ ਦੀ ਵੀ ਕੋਈ ਕੁਦਰਤੀ ਕਰੋਪੀ ਆਈ ਤਾਂ ਸਾਡੇ ਵੱਲੋਂ ਟੀਮ ਦਾ ਮਤਲਬ ਜਿਹੜਾ ਹੈ ਵਿਸ਼ੇਸ਼ ਸਹਿਯੋਗ ਦਿੱਤਾ ਜਾਊਗਾ ਜੀ। ਕੱਲ੍ਹ ਨੂੰ ਫੇਰ ਵੀ ਕੋਈ ਦਿੱਕਤ ਆਈ ਤਾਂ ਟੀਮ ਜਿਹੜੀ ਹੈ ਇਹਨਾਂ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਚਾਹੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਡੀਜ਼ਲ ਦੀ ਸੇਵਾ ਹੋਈ ਜਾਂ